ਲੁਧਿਆਣਾ ਦੇ ਵਿੱਚ ਇੱਕ ਪਤੀ ਦੇ ਵੱਲੋਂ ਸ਼ਿਮਲਾਪੁਰੀ ਥਾਣੇ ਦੇ ਵਿੱਚ ਆਪਣੀ ਹੀ ਪਤਨੀ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ। ਦਰਅਸਲ ਇੱਥੇ ਇਸ ਸ਼ਖਸ ਦਾ ਕਹਿਣਾ ਹੈ ਕਿ ਇਸ ਦੀ ਪਤਨੀ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਫਰਾਰ ਹੋ ਗਈ ਸੀ ਤੇ ਉਸ ਦੇ ਵੱਲੋਂ ਘਰ ਦੇ ਵਿੱਚ ਪਿਆ ਗਹਿਣਾ ਤੇ ਦੋ ਲੱਖ ਦੀ ਨਗਦੀ ਵੀ ਚੁਰਾਈ ਗਈ ਸੀ। ਘਰ ਦੇ ਵਿੱਚੋਂ ਗਹਿਣੇ ਤੇ ਨਗਦੀ ਲੈ ਕੇ ਮਹਿਲਾ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀ ਹੈ। ਇਸ ਸ਼ਖਸ ਦਾ ਕਹਿਣਾ ਹੈ ਕਿ ਇਸ ਦੀ ਪਤਨੀ ਦੇ ਵੱਲੋਂ ਫਿਰ ਕਿਸੇ ਮੈਰਿਜ ਪੈਲੇਸ ਦੇ ਵਿੱਚ ਵਿਆਹ ਵੀ ਕਰਵਾ ਲਿਆ ਗਿਆ। ਤਾਂ ਇਸ ਮਾਮਲੇ ਦੇ ਵਿੱਚ ਇਹਨਾਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਉਕਤ ਦੋਸ਼ੀ ਮਹਿਲਾ ਜਸਪ੍ਰੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਉਸ ਦਾ ਪ੍ਰੇਮੀ ਅਜੇ ਫਰਾਰ ਦੱਸਿਆ ਜਾ ਰਿਹਾ ਹੈ। ਉਸ ਦੀ ਭਾਲ ਕੀਤੀ ਜਾ ਰਹੀ ਹੈ ਤੇ ਪੀੜਤ ਪਤੀ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਜਿਸ ਮੈਰਿਜ ਪੈਲੇਸ ਦੇ ਵਿੱਚ ਵਿਆਹ ਕਰਵਾਇਆ ਗਿਆ ਹੈ ਤਾਂ ਉਸ ਮੈਰਿਜ ਪੈਲੇਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ, ਪਰ ਇਹ ਕਿਹਾ ਜਾ ਰਿਹਾ ਹੈ ਕਿ ਉਸ ਦਿਨ ਸੀਸੀਟੀਵੀ ਕੈਮਰੇ ਬੰਦ ਸਨ। ਜਿਸ ਦਿਨ ਇਹਨਾਂ ਦਾ ਵਿਆਹ ਹੋਇਆ ਹੈ ਤਾਂ ਪਤਨੀ ਦੇ ਵੱਲੋਂ ਆਪਣੇ ਘਰੋਂ ਗਹਿਣੇ ਤੇ ਨਗਦੀ ਚੁਰਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕੀ ਪੀੜਤ ਪਤੀ ਨੇ ਸ਼ਿਮਲਾਪੁਰੀ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਤਾਂ ਪੁਲਿਸ ਵੱਲੋਂ ਉਕਤ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਉਸ ਦਾ ਪ੍ਰੇਮੀ ਅਜੇ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਮਾਮਲਾ ਵੀਰੇ ਮੈਰਿਜ ਦਾ ਵਾ। ਉਹਨਾਂ ਨੇ ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ, ਅਤੇ ਜਿਹੜੇ ਮੁੰਡੇ ਨਾਲ ਗਈ ਆ ਜੀ, ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ, ਅਤੇ ਨੰਬਰ ਜਿਹੜਾ ਵਾ ਉਹ ਦੁੱਗਰੀ ਰੋਡ 'ਤੇ ਬੋਲਦਾ ਪਿਆ ਵਾ। ਘਰੋਂ ਉਹ ਆਪਣਾ ਗਹਿਣੇ ਅਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ।
ਇਹ ਕਿੱਦਾਂ ਹੋਇਆ, ਕਿੱਦਾਂ ਭਾਜੀ? ਤੁਹਾਨੂੰ ਲੱਗਦਾ ਨਹੀਂ ਜਿਹੜਾ ਕੁਛ ਜਿਹੜਾ ਅਹ ਪਰਚਾ ਦਰਜ ਕਰਾਇਆ ਵਾ, ਇਸ ਕੀ ਵਾਧਾ ਹੋਣਾ ਚਾਹੀਦਾ? ਕੀ ਕੀ ਮਾਮਲਾ ਸੀ?
ਬਿਲਕੁਲ ਵਾਧਾ ਹੋਣਾ ਚਾਹੀਦਾ,
ਆਇਆ ਅੱਜ ਆਏ ਹੋ, ਕੀ ਹੋਇਆ, ਕੀ ਹੈ?
ਬਿਲਕੁਲ ਵਾਧਾ ਹੋਣਾ ਚਾਹੀਦਾ ਵੀਰੇ। ਆਪਣਾ ਗੱਡੀ ਦੇ ਨੰਬਰ ਪਲੇਟ ਫੇਕ ਆ, ਉਹਦੇ ਨੰਬਰ ਪਲੇਟ ਦੇ ਆਪਣਾ ਆਰ ਟੀ I report ਮੰਗਵਾਉਣੀ ਚਾਹੀਦੀ ਇਹਨਾਂ ਨੂੰ ਵੀ। ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਵੀ, ਅਤੇ ਉੱਥੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ, ਮੈਰਿਜ ਪੈਲੇਸ ਆਪਣਾ ਨਹਿਰ ਦੇ ਉੱਪਰ ਪ੍ਰੈਜ਼ੀਡੈਂਸੀ, ਉੱਥੇ ਇਹਨਾਂ ਦੀ ਮੈਰਿਜ ਹੋਈ ਆ। ਅਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ ਸੀ ਸੀ ਟੀ ਵੀ ਕੈਮਰੇ ਆ ਉਹ ਸੱਤ ਤਰੀਕ ਦੇ ਬੰਦ ਆ, ਬਾਕੀ ਤਰੀਕ ਦੇ ਚੱਲਦੇ ਪਏ, ਅਤੇ ਬਾਹਰ ਐਂਟਰੈਂਸ ਵਾਲਾ ਕੈਮਰਾ ਚੱਲਦਾ ਪਿਆ ਉਹਨਾਂ ਦਾ। ਅਤੇ ਵਿਆਹ ਹੋਇਆ ਜੀ ਇਹਨਾਂ ਦਾ ਸੱਤ ਤਰੀਕ ਨੂੰ ਚੌਥੇ ਮਹੀਨੇ ਅਪ੍ਰੈਲ ਦੀ।
ਕੌਣ ਕੌਣ ਅਰੈਸਟ, ਕਿੰਨੇ ਅਰੈਸਟ ਹੋਏ ਜੀ?
ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ।
ਅੱਛਾ, ਤੇ ਮੁੰਡਾ ਫੜ ਕੇ ਹੋ ਗਿਆ ਮੁੰਡੇ ਤੇ?
ਮੁੰਡੇ ਦੀ ਅਰੈਸਟ ਨਹੀਂ ਪਈ, ਕਿੰਨੇ ਦਿਨ ਹੋ ਗਏ, ਉਹ ਮੁੰਡੇ ਦੀ ਅਰੈਸਟ ਨਹੀਂ ਪਾ ਰਹੇ।
ਕੀ ਗੱਲਬਾਤ ਕੀਤੀ ਪੁਲਿਸ ਨੇ?
ਹਾਂਜੀ, ਪੁਲਿਸ ਨੂੰ ਮਿਲਿਆ ਸੀ, ਗੱਲਬਾਤ ਹੋਈ ਹੈ ਸਾਡੀ ਪੁਲਿਸ ਨਾਲ।
ਕੀ ਮੰਗ ਕਰਦੇ ਹੋ ਤੇ ਜਿਹੜੇ ਹੋਟਲ ਵਾਲੇ ਨੇ ਵਿਆਹ ਚੈੱਕ ਕੀਤਾ, ਉੱਥੇ ਵੀ ਦੱਸਿਆ ਨੀ ਤੁਹਾਡਾ ਆਧਾਰ ਕਾਰਡ ਤੇ ਵਾਈਫ ਲਿਖਿਆ ਹੋਇਆ ਵਾ, ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਡ ਵਗੈਰਾ?
ਹਾਂਜੀ
ਗੁਰਦੁਆਰੇ ਆਨੰਦ ਕਾਰਜ ਹੋਏ ਨੇ, ਚੈੱਕ ਨਹੀਂ ਕੀਤਾ ਉਹਨਾਂ ਨੇ?
ਹਾਂਜੀ, ਉਹ ਹੋਟਲ ਵਾਲੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਅਤੇ ਆਪਣਾ ਗੁਰਦੁਆਰੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਇਹ ਮਿਲੀ ਭੁਗਤ ਦੇ ਨਾਲ ਹੋਇਆ ਵਾ। ਜਿਹੜਾ ਮੁੰਡੇ ਦਾ ਪਿਓ ਆ ਹਰਦੀਪ ਸਿੰਘ ਖਾਲਸਾ, ਉਹ ਆਪਣੇ ਆਪ ਨੂੰ ਕੋਈ ਅਕਾਲੀ ਲੀਡਰ ਜਾਂ ਪ੍ਰਧਾਨ ਕਹਿ ਰਿਹਾ ਵਾ, ਅਤੇ ਉਹ 'ਤੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ।
ਤੁਹਾਡਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ
ਬਿਲਕੁਲ ਪੂਰਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਬਹੁਤ ਤਰ੍ਹਾਂ ਦੇ ਫੋਨ ਆਏ ਨੇ ਵੀ ਉਹ ਅਕਾਲੀਆਂ ਦੇ ਪ੍ਰਧਾਨ ਇੱਦਾਂ।
ਇਹ ਮੁੰਡੇ ਲੈ ਕੇ
<laughs> ਹਾਂਜੀ, ਉਹਨਾਂ ਦੀ ਸੀ ਸੀ ਟੀ ਵੀ ਹੈਗੀ ਜੀ, ਪੂਰਾ ਗੱਡੀ ਦੇ ਵਿੱਚ ਉਹ ਬਕਾਇਦਾ ਲੈ ਕੇ ਗਿਆ ਬਹਿੰਦੇ ਦੀ ਪੂਰੀ ਆਪਣੇ ਕੋਲ ਡੀ ਵੀ ਆਰ ਦੀ ਸੀ ਸੀ ਟੀ ਵੀ ਪਈ ਹੈ।
ਨੰਬਰ ਪਲੇਟ ਹੋਈ ਸੀ?
ਹਾਂਜੀ, ਉਹਦੀ ਨੰਬਰ ਪਲੇਟ ਫਰਜ਼ੀ ਹੈ ਜੀ। ਦੁੱਗਰੀ ਦਾ ਨੰਬਰ, ਅਸਲੀ ਨੰਬਰ ਇਹਨਾਂ ਦਾ ਪੀ ਵੀ ਟੈਨ ਜੀ ਵਾਈ ਛੇ ਹਜ਼ਾਰ ਛੇ ਆ ਅਤੇ ਇਹਦਾ ਬ੍ਰਦਰ ਆ ਸਨੀ, ਸਨੀ ਟੂ ਕੋਈ ਆਪਣਾ ਬਲੋਗਰ ਆ ਅਤੇ ਨਾਲ ਆਪਣਾ ਸੁਰਿੰਦਰ ਵਲੋਗ ਬਣਾਉਂਦੇ ਆ ਅਤੇ ਉਹਦਾ ਰੀਅਲ ਬ੍ਰਦਰ। ਉਹਨਾਂ ਦੇ ਜਿੰਨੇ ਵਲੋਗ ਆ ਸਾਰਿਆਂ 'ਚ ਗੱਡੀ ਯੂਜ਼ ਹੋਈ।
ਤੁਹਾਡੀ ਮੈਰਿਜ ਕਿੰਨਾ ਸਾਲ ਹੋ ਗਏ?
ਮੇਰੀ ਮੈਰਿਜ ਨੂੰ ਬਾਰਾਂ ਸਾਲ ਹੋ ਗਏ ਵੀਰੇ, ਗਿਆਰਾਂ ਸਾਲ ਦਾ ਮੇਰਾ ਬੱਚਾ ਹੈ।
ਵਿਆਹ 'ਚ ਉਹਨਾਂ ਦਾ ਪਰਿਵਾਰ ਸਾਰਾ ਸ਼ਾਮਿਲ ਸੀ?
ਹਾਂਜੀ, ਉਹਨਾਂ ਦਾ ਪਰਿਵਾਰ ਵਿਆਹ ਦੇ ਵਿੱਚ ਸਾਢੇ ਤਿੰਨ ਸੌ ਬੰਦਾ ਸ਼ਾਮਿਲ ਸੀ ਉਹਨਾਂ ਦੇ ਪਰਿਵਾਰ 'ਚ।
ਸਾਢੇ ਤਿੰਨ ਸੌ ਬੰਦਾ, ਉਹਨਾਂ ਨੂੰ ਪਤਾ ਨਹੀਂ ਸੀ ਆਲਰੇਡੀ ਵਿਆਹੀ ਹੋਈ ਆ?
ਉਹ ਉਹਨਾਂ ਨੂੰ ਪਤਾ ਸੀ ਜੀ, ਨਹੀਂ ਪਤਾ ਸੀ, ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਇਹੀ ਮੰਗ ਕਰਦੇ ਹਾਂ ਜੀ, ਉਹ ਪੈਲਸ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ ਚਾਰ ਸੌ ਚੁਰਾਨਵੇਂ ਤੇ ਗੱਡੀ ਦੀ ਫੇਕ ਦੀ ਸਤਾਹਠ ਅਠਾਹਠ ਦੀ ਜੋ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ ਛੇ ਚਾਰ ਚੌਵੀ ਨੂੰ ਜਿਹੜਾ ਵਾ ਉਹਦੀ ਪਤਨੀ ਸੰਦੀ ਜਸਪ੍ਰੀਤ ਕੌਰ ਆਪਣੀ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਅਤੇ ਦੋ ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ। ਤਾਂ ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ ਚੌਂਤੀ ਮਿਤੀ ਤੇਰਾਂ ਚਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਅੱਸੀ ਚੌਂਤੀ ਆਈ ਪੀ ਸੀ ਦਾ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਅਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਅਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਹਾਂ ਅਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਆ। ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ। ਹਾਂਜੀ ਹਾਂਜੀ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ। ਐਕਚੁਅਲੀ ਇਹਦੇ ਬਾਰੇ ਅਜੇ ਲੜਕੀ ਨੇ ਕੁਛ ਨਹੀਂ ਦੱਸਿਆ ਹੋਇਆ ਸਾਨੂੰ, ਮਤਲਬ ਉਹ ਆਂਹਦੀ ਮੈਨੂੰ ਨਹੀਂ ਪਤਾ ਕਿੱਥੇ ਆ, ਅਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।